ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ। ਤੇ ਟਾਈਮ 8:15 ਦਾ ਹੋ ਚੁੱਕਿਆ ਤੇ ਅੱਜ ਆਪਾਂ ਚੱਲੇ ਆ ਸ਼੍ਰੀ ਫਤਿਹਗੜ੍ਹ ਸਾਹਿਬ। ਸਾਰੇ ਜਾਣੇ, ਸਾਰੇ ਜਾਣੇ ਮਤਲਬ ਬੇਬੀ ਦੀਦੀ ਨੇ ਉਧਰੋਂ ਤੇ ਸ਼ਰਨ ਹੋ ਗਈ, ਸਾਰੇ ਇਦਾਂ ਅਸੀਂ ਚੱਲੇ ਆ ਦਰਸ਼ਨ ਕਰਨ, ਮਤਲਬ ਸਾਰੀ ਸੰਗਤ ਚੱਲੀ ਆ, ਠੀਕ ਹੈ ਜੀ। ਤੇ ਮੈਂ ਹੁਣ ਰੈਡੀ ਸ਼ੈਡੀ ਹੋ ਕੇ ਗੱਡੀ ਦੇ ਵਿੱਚ ਬੈਠ ਗਈ ਆ। ਇੰਦਰਜੀਤ ਬਸ ਆਉਂਦੇ ਨੇ ਤੇ ਉਹ ਆਪਾਂ ਨੂੰ ਦੇਖਦੇ ਆ ਕਿੱਧਰ ਡ੍ਰੌਪ ਕਰਦੇ ਆ, ਜਾਂ ਬੇਬੀ ਦੀਦੀ ਦੇ ਘਰ ਡ੍ਰੌਪ ਕਰਨਗੇ ਜਾਂ ਸ਼ਰਨ ਦੇ ਘਰ ਛੱਡ ਆਉਣਗੇ। ਫਿਰ ਉੱਥੋਂ ਇਕੱਠੇ ਹੋ ਕੇ ਸਾਰਿਆਂ ਨੇ ਜਾਣਾ ਆ। ਤੇ ਵੈਸੇ ਮੇਰੀ ਤਬੀਅਤ ਇੰਨੀ ਠੀਕ ਨਹੀਂ ਸੀਗੀ ਤੇ ਫਿਰ ਮੈਂ ਕਿਹਾ ਚਲੋ ਕੈਂਸਲ ਕਾਹਨੂੰ ਕਰਨਾ ਹੁਣ, ਇੰਨੇ ਟਾਈਮ ਦੀ ਅਸੀਂ ਪਲੈਨਿੰਗ ਕਰ ਰਹੇ ਸੀਗੇ, ਮਤਲਬ ਸਾਨੂੰ 2 ਮਹੀਨੇ ਹੀ ਹੋ ਗਏ ਸੀਗੇ ਪਲੈਨਿੰਗ ਕਰਦਿਆਂ ਨੂੰ ਕਿ ਜਾਣਾ ਹੈ ਆਪਾਂ ਨੇ। ਤੇ ਫਾਈਨਲੀ ਹੁਣ ਅਸੀਂ ਦਿਨ ਰੱਖਿਆ ਸੀਗਾ, ਪਰ ਜਸਕਰਨ ਦੀ ਲੋਹੜੀ ਦੇ ਫੰਕਸ਼ਨ ਤੋਂ ਬਾਅਦ ਮੇਰੀ ਤਬੀਅਤ ਕਾਫੀ ਜ਼ਿਆਦਾ ਡਗਮਗਾ ਰਹੀ ਆ ਤੇ ਕੱਲ ਇੰਜੈਕਸ਼ਨ ਲਗਵਾਇਆ ਆਪਾਂ ਨੇ, ਇਸ ਲਈ ਉਹ ਕਿ ਜਾਣਾ ਆ। ਤੇ ਹੁਣ ਵੀ ਮੈਂ ਦਵਾਈ ਆਪਣੀ ਲੈ ਲਈ ਆ। ਔਰ ਸੋ ਚਲੋ ਜੀ, ਚੱਲਦੇ ਆ, ਦੇਖਦੇ ਆ ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਵੀ ਆਪਾਂ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਸਾਰਾ ਬਲੌਗ ਜ਼ਰੂਰ ਦੇਖਿਓ ਤੇ ਜਿੱਦਾਂ ਜਿੱਦਾਂ ਜਾਵਾਂਗੇ, ਕਿੱਦਾਂ ਦਰਸ਼ਨ ਕਰਾਂਗੇ, ਸਾਰੇ ਗੁਰਦੁਆਰਾ ਸਾਹਿਬ ਜਾਵਾਂਗੇ ਆਪਾਂ, ਤੁਹਾਨੂੰ ਵੀ ਨਾਲ ਦੀ ਨਾਲ ਦਰਸ਼ਨ ਕਰਾਉਂਦੇ ਜਾਵਾਂਗੇ। ਸੋ ਚਲੋ ਜੀ, ਬਣੇ ਰਹੋ ਫਿਰ ਵੀਡੀਓ ਦੇ ਨਾਲ। ਲਓ ਵੀ, ਸਾਰੀ ਸੰਗਤ ਤੁਰ ਪਏ ਆਂ ਅਸੀਂ। ਉਧਰਲੇ ਬੰਦੇ ਦਿਖਾ ਦਈਏ।
ਸਾਨੂੰ ਵੀ ਦਿਖਾ ਦੇ।
ਤੂੰ ਤਾਂ ਪੂਰੇ ਚਮਕਦੀ ਆ। ਕਹੀ ਸਾਨੂੰ ਵੀ ਦਿਖਾ ਦੇ। ਮਿਲਦੇ ਆ ਹੁਣ ਪਹੁੰਚ ਕੇ। ਚਿੜੀ ਉੱਡ ਕਾਂ ਉੱਡ, ਚ ਲੈ ਵੀ ਦੀਦੀ ਨੇ ਬੱਕਰੀ ਉਡਾਤੀ।
ਭਾਈ ਪਾਤਾ ਤੇਲ, ਪਿਆਜ਼, ਲੂਣ, ਮਿਰਚ, ਟਮਾਟਰ, ਮਟਰ, ਆ ਚੱਕ।
ਆ ਬਚ ਗਿਆ।
ਸੀਟੀ ਵੱਜੀ ਨਹੀਂ। ਚਲੋ, ਮੇਰੀ ਵਾਰੀ।
ਚਲੋ।
ਓਏ, ਸਾਰਿਆਂ ਤੋਂ ਭੈੜੇ ਆ।
ਅੱਛਾ, ਆ ਵੀ ਹੁੰਦਾ।
ਨਹੀਂ, ਸਾਰਿਆਂ ਤੋਂ ਹੁੰਦਾ।
ਏ।
ਜਿਵੇਂ ਕਰਨਾ ਨੇ ਕਹਿਣਾ ਵੀ ਤੂੰ ਕਈ ਵਾਰ ਕਹਿਣਾ ਸਿੱਧਾ ਮਾਰ ਲੈ ਲੂਣ ਮਿਰਚ,
ਤੇਜ਼ ਆ ਬਈ, ਤੇਜ਼ ਆ। ਚਲੋ ਭਾਈ, ਚਲੋ। ਅਰਵਿੰਦਰ ਦੇ
ਆ ਮੇਰੇ ਵਾਲੇ ਵੀ ਲਾ ਦੇ।
ਮੈਂ ਪਹਿਲਾਂ ਪਾਤਾ, ਸੀਟੀ ਹੁਣ ਵੱਜੀ ਆ। ਮੈਂ ਪਹਿਲਾਂ ਪਾਤਾ, ਔਰ ਸਬਜ਼ੀ ਬਣਾਈ ਨਹੀਂ, ਮੈਂ ਬਣਾਤੀ।
ਆਏ ਆਏ।
ਕਰੋ।
ਆ ਜਿੰਨਾ ਚਿਰ ਬਿਨਾਂ ਲੱਗੇ ਨਹੀਂ ਰਹਿੰਦਾ।
ਬਚ ਗਈ, ਬਚ ਗਈ, ਸਬਜ਼ੀ ਕੱਚੀ ਰਹਿ ਗਈ।
ਚੱਲ।
ਚਿੜੀ ਉੱਡ, ਕਾਂ ਉੱਡ, ਮੱਝ ਉੱਡ।
ਮੱਝਾਂ ਬੱਕਰੀਆਂ ਉਡਾਈ ਜਾਂਦੀਆਂ ਨੇ ਤਾਂ।
ਚਲੋ ਬਈ, ਕਰ ਤੂੰ ਸ਼ੁਰੂਆਤ ਕਰ। ਨਹੀਂ, ਹੌਲੀ ਹੌਲੀ ਮਾਰਿਆ ਸੀ ਤੇ ਮੈਂ।
ਹਾਏ ਨਹੀਂ ਕਰਦੇ। ਇੰਨਾ ਕੁ ਤਾਂ ਲੂਣ ਮਿਰਚ ਖਾਂਦੇ ਆਪਾਂ ਘਰੇ। ਚੱਲ, ਹੁਣ ਠੰਡ ਬਹੁਤ ਆ, ਹੁਣ ਨਹੀਂ ਮਾਰਦਾ।
ਅੱਜ ਚੀਟਿੰਗ ਹੋ ਗਈ।
ਬਚ ਗਏ।
ਦੋ ਨਿਕਲ ਗਈਆਂ, ਚਲੋ।
ਸਤਿ ਸ੍ਰੀ ਅਕਾਲ।
ਚਲੋ ਬਈ।
ਲਓ ਵੀ ਪਹੁੰਚ ਗਏ ਆਪਾਂ। ਚਲੋ ਫਿਰ ਹੁਣ ਕਰੀਏ ਦਰਸ਼ਨ, ਮੱਥਾ ਟੇਕੀਏ। ਚਲੋ ਵੀ ਚਲੋ। ਲਓ ਵੀ ਦੇਗ ਕਰਾ ਲਈਏ ਆਪਾਂ ਸਭ ਤੋਂ ਪਹਿਲਾਂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਨੰਦ ਗੁਣੀ ਨਿਧਾਨ।
ਠਾਕੁਰ ਆਪਣੇ ਤੇ।
ਬਾਥਰੂਮ।
ਲਓ ਵੀ, ਆਪਾਂ ਮੱਥਾ ਸਾਰੇ ਕਿਤੇ ਟੇਕ ਲਿਆ, ਹੁਣ ਆਪਾਂ ਚੱਲੇ ਆਂ ਲੰਗਰ ਹਾਲ ਵੱਲ, ਕਿਉਂਕਿ ਪ੍ਰਸ਼ਾਦਾ ਛਕਣਾ ਵੀ ਜ਼ਰੂਰੀ ਹੈ ਬਈ।
ਹਾਂ ਵੀ ਭੁੱਖ ਲੱਗੀ।
ਹਨਾ, ਭੁੱਖ ਵੀ ਲੱਗੀ ਹੈ ਨਾ। ਜਦੋਂ ਆਪਾਂ ਕਿਤੇ ਵੀ ਗੁਰਦੁਆਰਾ ਸਾਹਿਬ ਆਉਂਦੇ, ਚਾਹੇ ਥੋੜਾ ਜਿਹਾ ਛਕੋ, ਪਰ ਪ੍ਰਸ਼ਾਦਾ ਵੀ ਛਕਣਾ ਜ਼ਰੂਰੀ ਹੈ। ਚਲੋ। ਲੰਗਰ ਮਾਤਾ ਗੁਜਰ ਕੌਰ ਜੀ। ਆ ਰਹੀ ਆਪਣੀ ਸੰਗਤ ਸਾਰੀ। ਸਾਰੇ ਬੰਦੇ ਪੂਰੇ ਹੋ ਭਾਈ? ਚਲੋ ਚਲੋ, ਆ ਜਾਓ।
ਚਲੋ ਠੀਕ ਹੈ ਵੀ, ਬਾਏ।
ਲਓ ਜੀ, ਠੰਡਾ ਬੁਰਜ ਤੇ ਉਧਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਗੁਰਦੁਆਰਾ ਸ਼੍ਰੀ ਦੀਵਾਨਗੜ੍ਹ ਸਾਹਿਬ, ਜਿਹੜਾ ਕਿ ਠੰਡੇ ਬੁਰਜ ਦੇ, ਮਤਲਬ ਇੱਧਰ ਠੰਡਾ ਬੁਰਜ ਰਹਿ ਗਿਆ, ਉਹਦੇ ਬਿਲਕੁਲ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਪੈ ਜਾਂਦਾ ਆ, ਗੁਰਦੁਆਰਾ ਦੀਵਾਨਗੜ੍ਹ ਸਾਹਿਬ। ਤੇ ਇਹ ਰਿਹਾ ਇਤਿਹਾਸ ਗੁਰਦੁਆਰਾ ਸਾਹਿਬ ਦਾ। ਲਓ ਜੀ, ਹੁਣ ਅੰਦਰ ਜਾ ਕੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਲਓ ਜੀ, ਇਹ ਬਣਿਆ ਹੋਇਆ ਥੜਾ ਮਾਤਾ ਗੁਜਰੀ ਜੀ ਦਾ। ਜਿੱਥੇ ਸ਼ੇਰਾਂ ਨੇ ਦੇਹਾਂ ਦੀ ਰਾਖੀ ਕੀਤੀ ਸੀ। ਥੜਾ ਬਾਬਾ ਜ਼ੋਰਾਵਰ ਸਿੰਘ ਜੀ। ਔਰ ਇਹ ਹੈਗਾ ਥੜਾ ਬਾਬਾ ਫਤਿਹ ਸਿੰਘ ਜੀ।
ਲਓ ਜੀ, ਆ ਗਏ ਆਪਾਂ ਹੁਣ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ। ਚਲੋ ਜੀ। ਲਓ ਜੀ, ਆ ਗਏ ਆਪਾਂ ਇੱਧਰ ਦੀਵਾਨ ਟੋਡਰਮਲ ਦੀ ਹਵੇਲੀ।
ਫਿਰ ਵੀ ਦੇ ਲਓ ਨਾ, ਪੁਰਾਣੀ ਚੀਜ਼ ਕਿੰਨੇ ਚਿਰ ਦੀ ਹੈ, ਮਜ਼ਬੂਤੀ।
ਸਹੀ ਗੱਲ ਆ।
ਹੁਣ ਦੀ ਤਾਂ ਚੱਲਦੇ ਨਹੀਂ ਚੱਲਦੀ ਹੈ। ਚੌੜੀ ਕੰਧ ਦੇਖੋ ਤਾਂ।
ਉਹੀ ਤਾਂ ਹੈ, ਕਿੰਨੀ ਚੌੜੀ ਚੌੜੀ ਹੈ।
ਹਾਂ, ਸਰਹੰਦੀ ਇੱਟ ਕਹਿੰਦੇ ਸੀ ਮੰਮੀ ਨੂੰ।
ਹੂੰ।
ਇਹਦੀ ਨਾ
ਜਹਾਜ਼ੀ ਹਵੇਲੀ।
ਮਿੱਟੀ ਨਹੀਂ ਹੈਗੀ ਜੇ ਨਾ, ਚਿਣੀਆਂ ਹੋਈਆਂ ਨੇ, ਕੁਝ ਹੋ ਰਿਹਾ, ਸੀਮੈਂਟ ਵੀ ਨਹੀਂ ਹੈਗਾ। ਨਹੀਂ ਨਹੀਂ, ਉਹਦੇ ਮੈਨੂੰ ਬਹੁਤ ਲਾਇਆ ਹੋਇਆ। ਉਹਦੇ ਸਿਕਿਉਰਿਟੀ ਗਾਰਡ ਖੜਾਇਆ ਹੋਇਆ। ਅੰਦਰ ਹੈ ਕੀ ਹੈ, ਬਸ ਬਾਹਰੋਂ ਵੀ ਦਿੰਦਾ ਹੀ ਹੈ।
ਦੀਵਾਨ ਟੋਡਰਮੱਲ ਦੀ ਰਿਹਾਇਸ਼।
ਦੇਖੀ ਕੁੜੀਏ। ਗਈ ਸੀ ਮੂਰ ਨੂੰ, ਪਿੱਛੇ ਹੋ ਜਾ। ਅੰਦਰ ਹੈ ਨਹੀਂ।
ਸਾਲ ਪੁਰਾਣੇ ਜੀ ਫੁਹਾਰੇ ਕੱਢੇ ਆ, ਸਾਰੇ ਫੁਹਾਰੇ ਅੰਦਰ ਤਰਪਾਲਾਂ ਦੇ ਥੱਲੇ, ਉਹ ਜਿਹੜੇ ਥੱਲੇ ਆ। ਉਸ ਤੋਂ ਬਾਅਦ ਜੀ ਆ ਜਿਹੜਾ
ਇਹ ਸਾਨੂੰ ਤਾਂ ਕਾਫੀ ਡਿਸਟਰੋਏ ਹੋਈ ਹੋਈ ਹੈ ਹੁਣ ਤਾਂ।
ਹਾਂ, ਕਾਫੀ ਹੋਈ ਹੋਈ ਆ।
ਅੱਜ ਮੇਰਾ ਫਰੰਟ ਹੈ ਤਾਂ ਸਾਰਾ ਫਰੰਟ ਹੈ ਤਾਂ ਫਰੰਟ ਹੈ ਹੀ।
ਉਹੀ ਉਹ ਕਹਿੰਦੇ ਜਹਾਜ਼ ਦੀ ਲੁੱਕ ਸੀਗੀ ਇਹਦੀ, ਤਾਂ ਹੀ ਇਹਨੂੰ ਜਹਾਜ਼ੀ ਹਵੇਲੀ ਕਿਹਾ ਜਾਂਦਾ।
ਸਮੁੰਦਰੀ ਜਹਾਜ਼।
ਹਾਂ। ਲਓ ਵੀ ਹੁਣ ਕਹਿੰਦੇ ਸ਼ਾਪਿੰਗ ਕਰਨ ਲਈ ਵੜ ਗਏ ਆ। ਸਾਰੀ ਸ਼ਾਪਿੰਗ ਕਰ ਲਈ, ਮੈਂ 150 ਰੁਪਇਆ ਹੱਥ 'ਚ ਲਈ ਫਿਰੀ ਜਾਂਦੀ ਆ ਵੀ ਇਹ ਖਰਚਣਾ ਕਿਤੇ, ਕਿੱਥੇ ਖਰਚਣਾ ਹੈ। ਇੱਧਰ ਵੀ ਦੇਖ ਲਓ ਕੁਛ। ਆ ਦੇਖ ਲਓ ਭਾਈ, ਆਈਸਕ੍ਰੀਮ ਖਾਣ ਲੱਗੀ ਆ, ਸਾਨੂੰ ਖਵਾਉਂਦੀ ਨਹੀਂ। ਮੈਂ ਨਹੀਂ ਜਾ ਸੁਖਰੋਪਾ ਸੁਖਰੋਪਾ। ਭਾਈ ਨੂੰ ਕਹਿੰਦਾ ਪਹਿਲਾਂ ਸਾਰੇ। ਆਹ। ਲਓ ਵੀ ਆਪਾਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ।
ਫੋਨ ਤੁਹਾਡੇ ਕੋਲ ਹੈ?
ਚਲੋ ਆਜੋ ਆਜੋ।
ਮੈਂ ਕੀ ਕਰਨਾ, ਰੱਖ ਲਓ।
ਘਰ ਲੱਗ ਗਿਆ, ਤੂੰ ਨਿਕਲ ਗਈ।
ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਇਸ ਗੁਰਦੁਆਰਾ ਦੇ ਸਥਾਨ ਤੇ ਦੀਵਾਨ ਟੋਡਰਮੱਲ ਨੇ ਜੋ ਜਗ੍ਹਾ ਖਰੀਦੀ ਸੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ।
ਤੂੰ ਕਰੀ ਕੀ ਜਾਣਾ ਵਾ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਨੂੰ ਸੁਣਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਰਹਿ ਗਿਆ ਭਾਈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਫਤਿਹਗੜ੍ਹ ਸਾਹਿਬ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਤੇ ਚਲੋ ਫਿਰ ਟੇਕੀਏ ਮੱਥਾ ਤੇ ਕਰੀਏ ਦਰਸ਼ਨ।
ਮੈਂ ਵੀ ਕੋਲ ਰੱਖਦੀ ਆਂਟੀ, ਮੈਂ ਵੀ ਰੱਖਦੀ ਆ।
ਇਹਨਾਂ ਨੇ ਖਿੱਚ ਲਈ, ਸੈਂਡ ਕਰ ਦੇਣਗੇ।
ਨਾਮ ਦਾਨ ਰਾਖੋ ਹੀਐ ਆਏ ਪ੍ਰਭ ਸ਼ਰਣਾਗਤੀ। ਨਿਹਾਲ।
ਲਓ ਜੀ, ਟਾਈਮ ਹੋ ਗਿਆ 6:30 ਦਾ ਤੇ ਆਪਾਂ ਆ ਗਏ ਘਰ ਤੇ ਸਾਰੇ ਗੁਰਦੁਆਰਾ ਸਾਹਿਬ ਦੇ ਬਹੁਤ ਵਧੀਆ ਦਰਸ਼ਨ ਹੋਏ। ਤੇ ਜਿੱਦਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ, ਠੰਡਾ ਬੁਰਜ ਤੇ ਦੀਵਾਨਗੜ੍ਹ ਸਾਹਿਬ, ਜੋਤੀ ਸਰੂਪ ਔਰ ਮੋਤੀ ਰਾਮ ਮਹਿਰਾ ਜੀ ਦਾ ਤੇ ਦੀਵਾਨ ਟੋਡਰਮਲ ਦੀ ਹਵੇਲੀ ਜਿੱਥੇ, ਉੱਥੇ ਤਾਂ ਮੈਂ ਫਸਟ ਟਾਈਮ ਗਈ ਸੀਗੀ ਤੇ ਸਾਰੇ ਮਤਲਬ ਬਹੁਤ ਵਧੀਆ ਦਰਸ਼ਨ ਹੋਏ। ਉਸ ਤੋਂ ਬਾਅਦ ਫਿਰ ਸਾਡੇ ਕੋਲ ਥੋੜਾ ਟਾਈਮ ਸੀਗਾ ਤੇ ਸਾਰੇ ਕਹਿੰਦੇ ਚਲੋ ਮੰਜੀ ਸਾਹਿਬ ਵੀ ਮੱਥਾ ਟੇਕ ਲੈਂਦੇ ਆ, ਕਿਉਂਕਿ ਮੰਜੀ ਸਾਹਿਬ ਦੇ ਅੱਗੇ ਦੀ ਆਪਾਂ ਨਿਕਲਦੇ ਤਾਂ ਬਹੁਤ ਵਾਰ ਆ ਜਦੋਂ ਵੀ ਖੰਨੇ ਵੱਲ ਨੂੰ ਜਾਂਦੇ ਆਪਾਂ ਪਿੰਡ ਨੂੰ, ਪਰ ਮਤਲਬ ਕਹਿੰਦੇ ਕਰਮਾਂ ਦੇ ਨਾਲ ਹੀ ਮੱਥਾ ਟੇਕ ਹੁੰਦਾ ਆ, ਹਨਾ। ਤੇ ਮੈਨੂੰ ਲੱਗਦਾ ਸਾਲ ਡੇਢ ਸਾਲ ਹੋ ਗਿਆ ਸੀ ਮੈਨੂੰ ਇੱਥੇ ਗਈ ਨੂੰ ਵੀ, ਸੋ ਆਪਾਂ ਉੱਥੇ ਵੀ ਮੱਥਾ ਟੇਕ ਲਿਆ। ਬਹੁਤ ਵਧੀਆ ਮਤਲਬ ਦਰਸ਼ਨ ਰਹੇ ਸਾਰੇ ਗੁਰਦੁਆਰਾ ਸਾਹਿਬ ਦੇ। ਤੇ ਸੋ ਚਲੋ ਜੀ, ਹੁਣ ਆਪਾਂ ਫਰੈਸ਼ ਅਪ ਹੋ ਕੇ ਕਰੀਏ ਰੈਸਟ, ਕਿਉਂਕਿ ਕੱਲ ਬੱਚਿਆਂ ਨੇ ਫੇਰ ਸਕੂਲ ਜਾਣਾ ਹੈ। ਮਹਿਕ ਨਾਲ ਸੀਗੀ ਤਾਂ ਕਰਕੇ ਫਿਰ ਉਹਨੂੰ ਵੀ ਰੈਸਟ ਜ਼ਰੂਰੀ ਹੈ, ਸਕੂਲ ਜਾਣਾ ਆ। ਸੋ ਚਲੋ ਜੀ, ਇਸ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਫਿਰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਸੋ ਹਜੇ ਮਤਲਬ ਕਾਫੀ ਦਿਨਾਂ ਤੋਂ ਮੇਰੇ ਬਲੌਗ ਕੰਟੀਨਿਊ ਨਹੀਂ ਆ ਰਹੇ ਸੀ ਕਿਉਂਕਿ ਮੇਰੀ ਤਬੀਅਤ ਨਹੀਂ ਠੀਕ ਹੈਗੀ।
ਜਸਕਰਨ ਦੀ ਲੋਹੜੀ ਤੋਂ ਬਾਅਦ, ਤਾਂ ਕਰਕੇ ਅੱਜ ਵੀ ਬਸ ਮੈਂ ਜਾ ਆਈ ਤੇ ਹੁਣ ਵੀ ਫੀਵਰ ਹੋਣ ਤੋਂ ਪਹਿਲਾਂ ਪਹਿਲਾਂ ਦਵਾਈ ਲੈ ਲਈਏ। ਸੋ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੇ ਨਾਲ ਹੋਰ ਵੀ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਉਹ ਜੁੜ ਸਕਣ ਤੇ ਅਸੀਂ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਠੀਕ ਹੈ ਜੀ, ਡੇਲੀ ਬਲੌਗਿੰਗ ਕਰਦੇ ਰਹੀਏ ਜਾਂ ਫਿਰ ਬਿਜ਼ਨਸ ਨਾਲ ਰਿਲੇਟਡ ਜਾਂ ਫਿਰ ਕੋਈ ਵੀ ਟਰੈਵਲ ਨਾਲ ਰਿਲੇਟਡ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਸੋ ਉਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਹੁਤ ਹੀ ਜ਼ਰੂਰੀ ਹੈ। Thank you, good night.